ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲਿਆਂ ਦੇ ਮਹਾਂਪੁਰਸ਼ਾਂ ਦੇ ਸਥਾਨ, ਜਿੱਥੇ ਕਿ ਅੱਜ ਮਿਤੀ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਸੰਧਿਆ ਦੇ ਸਮੇਂ ਸ਼ਾਮ ਦੇ ਵੇਲੇ ਆਰਤੀ ਅਤੇ ਲੰਗਰ ਦੇ ਜੋ ਸਮਾਗਮ ਕਰਵਾਏ ਜਾ ਰਹੇ ਆ ਜੀ। ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ ਲੰਗਰ ਹਾਲ। ਸੰਧਿਆ ਦੇ ਸਮੇਂ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ ਜੀ। ਗੁਰੂ ਘਰ ਦੇ ਵਜ਼ੀਰ ਲੰਗਰ ਛਕਦੇ ਹੋਏ, ਹੋਰ ਇਲਾਕੇ ਦੀਆਂ ਸੰਗਤਾਂ ਛਕਦੀਆਂ ਹੋਏ ਲੰਗਰ। ਲੰਗਰ ਹਾਲ ਪਿੰਡ ਜੰਡੋਲੀ, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ, ਮਿਤੀ ਚੌਦਾਂ ਅਗਸਤ ਦੋ ਹਜ਼ਾਰ ਪੱਚੀ, ਸ਼ਾਮ ਦੇ ਕੋਈ ਸੱਤ ਅੱਠ ਵਜੇ ਦਾ ਸਮਾਂ ਜੀ। ਜੂਠੇ ਬਰਤਨਾਂ ਦੀ ਸਾਫ਼ ਸਫਾਈ ਦੀ ਸੇਵਾ ਚੱਲ ਰਹੀ ਹੈ ਜੀ। ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ ਮਹਾਂਪੁਰਸ਼ਾਂ ਦਾ ਸਥਾਨ, ਜਿੱਥੇ ਕਿ ਸ਼ਾਮ ਦੇ ਸਮੇਂ ਦਾ ਜੋ ਲੰਗਰ ਹੈ ਉਹ ਤਿਆਰ ਹੋ ਰਿਹਾ ਹੈ। ਅੱਜ ਮਿਤੀ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਦੇ ਸਮੇਂ ਦਾ ਜੋ ਲੰਗਰ ਹੈ ਸੰਗਤਾਂ ਨੂੰ ਆਰਤੀ ਉਪਰੰਤ ਜੋ ਛਕਾਇਆ ਜਾਣਾ ਉਹ ਤਿਆਰ ਹੋ ਰਿਹਾ ਹੈ ਜੀ। ਰਸੋਈ ਘਰ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ ਦੇ ਸਥਾਨ 'ਤੇ ਸ਼ਾਮ ਦੇ ਸਮੇਂ ਦਾ ਜੋ ਪ੍ਰਸ਼ਾਦਿਆਂ ਦਾ ਲੰਗਰ ਤਿਆਰ ਹੋ ਰਿਹਾ ਜੀ। ਅੱਜ ਮਿਤੀ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਦੇ ਸਮੇਂ ਦਾ ਜੋ ਗੁਰੂ ਦੀਆਂ ਪਿਆਰੀਆਂ ਸੰਗਤਾਂ ਨੂੰ ਲੰਗਰ ਛਕਾਇਆ ਜਾਣਾ ਹੈ, ਪ੍ਰਸ਼ਾਦਿਆਂ ਦਾ ਲੰਗਰ ਤਿਆਰ ਹੋ ਰਿਹਾ ਹੈ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ ਮਹਾਂਪੁਰਸ਼ਾਂ ਦੇ ਸਥਾਨ 'ਤੇ ਗੁਰੂ ਕੇ ਅਟੁੱਟ ਲੰਗਰ ਚੱਲ ਰਿਹਾ ਹੈ। ਇਹ ਅੱਜ ਸ਼ਾਮ ਨੂੰ ਜੋ ਲੰਗਰ ਚੱਲਣਾ ਹੈ ਆਰਤੀ ਤੋਂ ਉਪਰੰਤ ਉਹ ਪ੍ਰਸ਼ਾਦਾ ਲੰਗਰ ਤਿਆਰ ਹੋ ਰਿਹਾ ਹੈ ਜੀ। ਅੰਦਰ ਜੋ ਪ੍ਰਸ਼ਾਦਾਂ ਦੀ ਭੱਠੀ ਸੀ ਉਹ ਇੱਕ ਨੰਬਰ ਹੈ ਜੀ। ਇਹ ਦੋ ਨੰਬਰ ਭੱਠੀ ਬਾਹਰ ਸਾਈਡ 'ਤੇ ਲਾਈ ਹੋਈ ਹੈ। ਦੋ ਭੱਠੀਆਂ 'ਤੇ ਪ੍ਰਸ਼ਾਦਾਂ ਦਾ ਲੰਗਰ ਤਿਆਰ ਹੋ ਰਿਹਾ ਹੈ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ, ਅੱਜ ਮਿਤੀ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਦੇ ਸਮੇਂ ਦਾ ਜੋ ਆਰਤੀ ਤੋਂ ਉਪਰੰਤ ਲੰਗਰ ਵਰਤਾਇਆ ਜਾਣਾ ਹੈ, ਇਹ ਗੁਰੂ ਘਰ ਦੇ ਜੋ ਪ੍ਰਸ਼ਾਦੇ ਤਿਆਰ ਹੋ ਰਿਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਸੰਗਤ ਦੇ ਉਤਸ਼ਾਹ ਨੂੰ ਦੇਖਦੇ ਹੋਏ ਲੰਗਰ ਆਰਤੀ ਤੋਂ ਪਹਿਲਾਂ ਹੀ ਖੋਲ੍ਹ ਦਿੱਤਾ ਜਾਂਦਾ ਹੈ, ਕਿਉਂਕਿ ਬਾਅਦ ਵਿੱਚ ਫਿਰ ਸੰਗਤ ਨੂੰ ਖੜ੍ਹੇ ਹੋ ਕੇ ਵੇਟ ਕਰਨੀ ਪੈਂਦੀ ਹੈ। ਸੰਗਤ ਦੇ ਜ਼ਿਆਦਾ ਉਤਸ਼ਾਹ ਨੂੰ ਦੇਖਦੇ ਹੋਏ ਇਹ ਜੋ ਗੁਰੂ ਘਰ ਦਾ ਲੰਗਰ ਹੈ ਇਹ ਆਰਤੀ ਤੋਂ ਪਹਿਲਾਂ ਹੀ ਖੋਲ੍ਹ ਦਿੱਤਾ ਜਾਂਦਾ ਹੈ ਜੀ।
ਸੰਗਤ ਦਾ ਠਾਠਾਂ ਮਾਰਦਾ ਉਤਸ਼ਾਹ ਦੇਖ ਕੇ ਲੰਗਰ ਆਰਤੀ ਤੋਂ ਪਹਿਲਾਂ ਹੀ ਸ਼ੁਰੂ ਕਰ ਦਿੱਤਾ ਗਿਆ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬਲੀ ਵਾਲੇ, ਮਿਤੀ ਚੌਦਾਂ ਅਗਸਤ ਦੋ ਹਜ਼ਾਰ ਪੱਚੀ। ਸੰਧਿਆ ਵੇਲੇ ਦੀ ਆਰਤੀ ਹੋਣ ਵਾਲੀ ਹੈ ਸ਼ੁਰੂ ਜੀ ਹੁਣ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ ਦੇ ਸਥਾਨ ਤੇ ਪਿੰਡ ਜੰਡੋਲੀ ਜੀ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਰਸੋਈ ਘਰ, ਨਾਲ ਹੀ ਸਾਹਮਣੇ ਲੰਗਰ ਹਾਲ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ। ਇਹ ਹੈ ਜੀ ਦਰਬਾਰ ਸਾਹਿਬ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬਲੀ ਵਾਲੇ ਭੂਰੀ ਵਾਲੇ ਚੁਬਾਰੇ ਵਾਲੇ ਪਿੰਡ ਜੰਡੋਲੀ ਵਾਲਿਆਂ ਦਾ ਸਥਾਨ ਜੀ।
ਜੇ ਤੂੰ ਮਿੱਤਰ ਸਗਲਾ ਏਕ ਪੌਰੀ ਨਾ ਵਿਛੋੜ, ਇੱਕ ਪੌਰੀ ਨਾ ਵਿਛੋੜ। ਜੀਉ ਮਹੰਤ ਮੋਹਿਆ ਕਦ ਬਸ ਜਾਨੀ ਤੋਰੇ। ਜੀਉ ਮਹੰਤ ਮੋਹਿਆ ਕਦ ਬਸ ਜਾਨੀ ਤੋਰੇ, ਕਦ ਬਸ ਜਾਨੀ ਤੋਰੇ। ਪੌਰੀ ਨਾ ਵਿਛੋੜ, ਪੌਰੀ ਨਾ ਵਿਛੋੜ। ਜੇ ਤੋ ਮਿੱਤਰ ਸਗਲਾ ਪੌਰੀ ਨਾ ਵਿਛੋੜ, ਪੌਰੀ ਨਾ ਵਿਛੋੜ।
ਜੇ ਤੂੰ ਬਾਤ ਅੰਗਣ ਹਬ ਧਰਤ ਸੁਜਾਵੇ ਹੋਵੇ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰਾ ਤੇਲ ਮਾਹਿ ਪਸਾਰੀ, ਨਾਮ ਤੇਰੇ ਕੀ ਜੋਤ ਲਗਾਈ, ਭਇਓ ਬੁਝਿਆ ਭਵਨ ਬਲਾਰੀ, ਨਾਮ ਤੇਰੋ ਧਾਗਾ, ਨਾਮ ਗੁਰੂ ਪਾਰੇ ਪਠਾਰ ਸਗਲ ਪੁਕਾਰੇ, ਤੇਰੋ ਕੀਆ ਤੁਝ ਨਾਮ ਤੇਰਾ ਤੁਈ ਜਲ ਕੁਲਾਰੇ, ਸਭ ਅਠਾ ਅਠ ਸਤ ਚਾਰੇ ਸਗਲ ਸੰਸਾਰੀ, ਕਹਿ ਰਵਿਦਾਸ ਨਾਮ ਤੇਰੋ ਪਾਰ ਸਤਨਾਮ। ਹਰ ਲੋਕ ਤੁਹਾਰੀ ਲੋਕ ਤੇ ਕਟ ਸਾਜ ਮਾਰ ਮਾਰ ਨ ਜਾਉ ਸੰਗ ਕਮਲਾ ਸਾਥ ਮੰਗਲਾ ਹਰ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ ਕੋ ਤਮਿ ਰਾਮ ਨਿਰਮਲ ਬਾਣੀ ਸੋਈ ਨਰਕ ਸੰਗ ਕਮਲਾ ਰਾਮ ਭਗਤ ਰਾਮ ਆਨੰਦ ਪੂਰਨ ਕਰਨਾ ਨਾਥ ਬਖਾਨੇ ਮਦਨ ਪੁਰਖ ਮੈਂ ਤਾਰ ਗੋਬਿੰਦ ਸੈਲ ਪੜ ਪਦ ਪਰਮਾਨੰਦ ਮੈਂ ਸੰਤਿਆ ਤੇਰੀ ਦੇਵ ਦੇਵਾਨ ਹੱਥ ਮਤ ਆਪ ਸਵਾਈ। ਵਾਹਿਗੁਰੂ ਦੇ ਦਸ ਭਾਗ ਮੇਰਾ ਅੰਤ ਨਾ ਪਾਵੇ ਲਾਗ ਗਏ ਸਾਧਨਾ। ਵਾਹਿਗੁਰੂ ਦੇ ਪਾਦ ਜੀਉ ਗੋਰਖ ਚਰਨ ਸਤਿਗੁਰ ਗੁਰੂ ਵਾਹਿਗੁਰੂ ਦਾ ਤੇਰਾ ਹਰ ਹਰ ਨਾਮ ਕੀਆ ਬਾਣੀ ਤੇਰੇ ਬੰਦਾ ਦਰ ਉਜਿਆ। ਵਾਹਿਗੁਰੂ ਦਾ ਕਦਾਏ ਜਨਾ ਦੇ ਸਕਦਾ ਹੋ ਜਨ ਹੋ ਜਨਾ। ਵਾਹਿਗੁਰੂ ਪਰਮੰਜੇ ਰਾਮ ਕਥਾ ਸੰਗੇ ਸਾਰੰਗ ਪਾਰ ਕਬੀਰ ਦਾਸ ਤੇਰੀ ਵਾਰ ਤੇ ਨਿਰਾਲਾ ਧੰਨਵਾਦ ਤੇਰੀ।
ਗੱਲੇ 'ਚ ਪਾ ਦਿਓ ਗੱਲੇ।
ਸੁਰਪਤ ਕੋ ਦਰਾਜ ਕਰ ਮਾਰੇ ਪੇਸ਼ ਕਰ ਕੀਨੇ ਸੰਤਨ ਕਾਜ ਸਵਈਆ ਕਰਤੇ ਪ੍ਰਸੰਨ ਪਰੇ ਹੈ ਹਮ ਜੇ ਬੰਨਨ ਤਪ ਸੁਖ ਪਾਵ ਝਟ ਕਰ
ਸ੍ਰੀ ਮਾਨ ਸੰਤ Baba Harnam Singh ji king ਵਾਲੇ ਕੰਬਲੀ ਵਾਲੇ ਮਹਾਂਪੁਰਸ਼ਾਂ ਦੀ ਚੁਤਾਲਵੀਂ ਸਾਲਾਨਾ ਨਿੱਘੀ ਮਿੱਠੀ ਜਾਤ ਬਰਸੀ ਸਮਾਗਮਾਂ ਨੂੰ ਸਮਰਪਿਤ ਅੱਜ ਚੌਥੀ ਲੜੀ ਦੇ ਧੁਰ ਕੀ ਬਾਣੀ ਦੇ ਜਾਪ ਆਰੰਭਤਾ ਹੋਏ ਹਨ। ਸੰਧਿਆ ਦਾ ਸਮਾਂ ਹੋਇਆ, ਦੀਵਾਨ ਸਜਾਏ ਗਏ ਹਨ। ਮਹਾਰਾਜ ਆਰਤੀ ਆਰਤੀ ਕਥਾ ਇਤਿਹਾਸ ਵਿਚਾਰਾ ਕਿਰਪਾ ਕਰਨੀ ਆਪ ਜੀ ਕੇ ਬੱਚੇ ਹਾਂ ਮਹਾਰਾਜ, ਭੁੱਲ ਚੁੱਕ ਦੀ ਖਿਮਾ ਕਰ ਦੇਣੀ, ਖਿਮਾ ਕਰਨੀ, ਅੱਗੇ ਵਾਸਤੇ ਸਮੱਤ ਬਖਸ਼ਣੀ, ਗੁਰਮਤਿ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਬਖਸ਼ਣਾ ਮਹਾਰਾਜ। ਸਿਰ ਤੇ ਮਿਹਰਾਂ ਭਰਿਆ ਕਰਨਾ। ਬੜੀ ਸੁਣੀ ਗੁਰਬਾਣੀ ਕਥਾ ਕੀਰਤਨ ਦਾ ਭਾਵ ਸਮੂਹ ਸੰਗਤਾਂ ਦੇ ਦਾਸ ਦੇ ਹਿਰਦੇ ਤੇ ਵਸਾਉਣਾ, ਚੜ੍ਹਦੀ ਕਲਾ ਬਾਬਾ ਜੀ ਬਖਸ਼। ਮਹਾਂਪੁਰਸ਼ਾਂ ਦੇ ਸਾਥ ਆਪ ਜੀ ਕੇ ਦਰਬਾਰ ਵਿੱਚ ਸੰਗਤਾਂ ਨੇ ਦੂਰੋਂ ਨੇੜਿਓਂ ਚੱਲ ਕਰਕੇ ਹਾਜ਼ਰੀਆਂ ਭਰੀਆਂ, ਤਨ ਕਰਕੇ, ਮਨ ਕਰਕੇ, ਧਨ ਕਰਕੇ ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਸੁਭ ਮਨੋਭਾਵਨਾਵਾਂ ਪੂਰੀਆਂ ਕਰਨੀਆਂ, ਫਸਲ ਬਾੜੀ 'ਚ ਬਰਕਤ ਪਾਉਣੀ ਸੱਚੇ ਪਾਤਸ਼ਾਹ, ਬੱਚਿਆਂ ਨੂੰ ਵਿੱਦਿਆ ਦੀ ਦਾਤ ਬਖਸ਼, ਦੇਸਾਂ ਪਰਦੇਸਾਂ ਵਿੱਚ ਬੱਚਿਆਂ ਦੀ ਰੱਖਿਆ ਬਖਸ਼ਣੀ, ਰੱਖਿਆ ਕਰਨੀ, ਕਾਰੋਬਾਰ ਤਰੱਕੀਆਂ ਬਖਸ਼ਣੀ ਸੱਚੇ ਪਾਤਸ਼ਾਹ।
ਸਭਨਾਂ ਦੀਆਂ ਝੋਲੀਆਂ ਵਿੱਚ ਨਿਤ ਨੇਮ ਦੀ ਦਾਤ ਪਾਉਣੀ, ਖੁਸ਼ੀਆਂ ਨਾਲ ਭਰਨੀਆਂ, ਕਿਰਪਾ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ ਜੀ। ਚਾਰ ਪਹਿਰ ਰਾਤਰੀ ਰਹਿਣ ਆਈ ਹੈ, ਸੁਖਾਂ ਦੀ ਭਰੀ ਬਤੀਤ ਹੋਵੇ ਸੰਗਤਾਂ ਵੱਲੋਂ। ਮਹਾਰਾਜ ਲੰਗਰ ਪਕਾਉਣ ਦੀ, ਲੰਗਰ ਛਕਾਉਣ ਦੀ, ਮਾਤਾਵਾਂ, ਭੈਣ, ਵੀਰ, ਭਰਾ, ਬੱਚੇ ਗਲੀਆਂ ਦੀ ਸਾਫ ਸਫਾਈ ਕਰ ਰਹੇ ਹਨ। ਸਭਨਾਂ ਦੀਆਂ ਸੇਵਾਵਾਂ ਥਾਏ ਪਾਉਣੀਆਂ ਮਹਾਰਾਜ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਮਨ ਸਹਿ ਕਾਮ ਧੇਨਾ। ਕਿਰਪਾ ਕਰਿਓ, ਸਭਨਾਂ ਬੱਚਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਿਓ, ਕਾਰੋਬਾਰ ਬਖਸ਼ਿਓ, ਤਰੱਕੀਆਂ ਬਖਸ਼ਿਓ, ਤੰਦਰੁਸਤੀਆਂ ਬਖਸ਼ਿਓ। ਮਹਾਰਾਜ ਸਭ ਦਾ ਭਲਾ ਕਰਿਓ। ਚਾਰ ਪਹਿਰ ਅੱਗੇ ਰਹਿਣਾ ਹੀ ਹੈ, ਸੁਖਾਂ ਦੀ ਭਰੇ ਬਤੀਤ ਹੋਏ। ਮਹਾਨ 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 ਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਪੋਥੀ ਸਾਹਿਬ ਸਮੇਤ ਪਾਵਨ ਹੁਕਮਨਾਮਾ ਬਖਸ਼ ਕੇ ਸੰਗਤ ਨੂੰ ਕਿਰਤਾਰਥ ਕਰੋ। ਨਾਨਕ ਨਾਮ ਚੜ੍ਹਦੀ ਕਲਾ।
ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਿਸ ਘਟ ਰਾਮ ਨਾ ਉਪਜੈ ਮਨ ਸੋਇ,
ਆਹ ਲੰਗਰ ਮਾਰ।
ਸਾਵਲ ਸੁੰਦਰ ਰਮਈਆ, ਮੇਰਾ ਮਨ ਲਾਗਾ ਤੋਹਿ ਰਹਾਉ।